ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਸਿਹਤ ਖੇਤਰ ਵਿੱਚ ਇਨਕਲਾਬ ਲਿਆਂਦਾ ਗਿਆ ਹੈ, ਜਿਸ ਤਹਿਤ ਪੰਜਾਬ ਵਿੱਚ ਜਿੱਥੇ ਵੱਖ-ਵੱਖ ਹਸਪਤਾਲ, ਆਮ ਆਦਮੀ ਕਲੀਨਿਕ ਖੋਲ੍ਹੇ ਗਏ ਹਨ, ਉੱਥੇ ਹੀ ਇਹਨਾਂ ਸਿਹਤ ਕੇਂਦਰਾਂ ਤੇ ਦਵਾਈਆਂ ਤੇ ਕਈ ਕਿਸਮ ਦੇ ਮੈਡੀਕਲ ਟੈਸਟ ਵੀ ਫ੍ਰੀ ਪ੍ਰਦਾਨ ਕੀਤੇ ਜਾ ਰਹੇ ਹਨ। ਪੰਜਾਬ ਸਰਕਾਰ ਵੱਲੋਂ ਜਿੱਥੇ ਨਾਗਰਿਕਾਂ ਦੀ ਸਿਹਤ ਦਾ ਪੂਰਾ ਖਿਆਲ ਰੱਖਿਆ ਜਾ ਰਿਹਾ ਹੈ, ਉੱਥੇ ਹੀ ਇਹਨਾਂ ਸਿਹਤ ਕੇਂਦਰਾਂ ਵਿੱਚ ਕੰਮ ਕਰਦੇ ਪਹਿਲੇ ਦਰਜੇ ਤੋਂ ਚੌਥੇ ਦਰਜੇ ਦੇ ਕਰਮਚਾਰੀਆਂ ਦਾ ਵੀ ਪੂਰਨ ਖਿਆਲ ਰੱਖਿਆ ਜਾ ਰਿਹਾ ਹੈ। ਇਸ ਸੋਚ ਬਾਬਤ ਪੰਜਾਬ ਦੇ ਸਿਹਤ ਅਤੇ ਪਰਿਵਾਰ ਭਲਾਈ ਅਤੇ ਮੈਡੀਕਲ ਸਿੱਖਿਆ ਤੇ ਖੋਜ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਪਟਿਆਲਾ ਵਿਖੇ ਮਾਤਾ ਕੌਸ਼ੱਲਿਆ ਸਰਕਾਰੀ ਹਸਪਤਾਲ ਦੇ ਸਫਾਈ ਕਰਮਚਾਰੀਆਂ ਅਤੇ ਦਰਜਾ ਚਾਰ ਕਰਮਚਾਰੀਆਂ ਨਾਲ ਨਵੇਂ ਸਾਲ ਵੀਹ ਸੌ ਪੱਚੀ ਦੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ ਅਤੇ ਉਹਨਾਂ ਨੂੰ ਖਾਣਾ ਵੀ ਵਰਤਾਇਆ।
ਦੇਖੋ, ਆਪਾਂ ਜਦੋਂ ਨਵਾਂ ਸਾਲ ਹੁੰਦਾ, ਆਪਾਂ ਖੁਸ਼ੀਆਂ ਮਨਾਉਂਦੇ ਆ ਜਿਹੜੇ ਆਪਣੇ ਮਿੱਤਰਾਂ ਪਿਆਰਿਆਂ ਨਾਲ, ਆਪਾਂ ਲੋਕਾਂ ਨੂੰ ਮਹਿੰਗੇ ਮਹਿੰਗੇ ਗਿਫਟ ਦਿੰਦੇ ਆ ਔਰ ਲੈਂਦੇ ਆ। ਮੇਰੇ ਮਨ 'ਚ ਸੀਗਾ ਵੀ ਜਿਹੜੇ ਸਭ ਤੋਂ ਜ਼ਿਆਦਾ, ਜਿਹੜੀ ਸਭ ਤੋਂ ਨਿਚਲੀ ਕੜੀ ਹੈ ਸਾਡੀ, ਜੋ ਸਿਹਤ ਮਹਿਕਮੇ ਦੇ ਵਿੱਚ ਜਿਹੜੇ ਸਫਾਈ ਸੇਵਕ ਹੈ, ਕਲਾਸ ਫੋਰ ਹੈ, ਦਰਜਾ ਚਾਰ ਹੈ, ਵੀ ਇਹ ਵਿਚਾਰੇ ਨਾ ਤਾਂ ਚੰਡੀਗੜ੍ਹ ਪਹੁੰਚ ਸਕਦੇ ਆ, ਨਾ ਆਪਣਾ ਕੋਈ ਗੱਲ ਸਾਂਝੀ ਕਰ ਸਕਦੇ, ਵੀ ਮੈਂ ਜਾ ਕੇ ਉਹਨਾਂ ਨੂੰ ਮਿਲਾਂ, ਇਹਨਾਂ ਦੇ ਨਾਲ ਨਾਸ਼ਤਾ ਪਾਣੀ ਕੀਤਾ ਜਾਵੇ। ਅੱਜ ਇਹਨਾਂ ਨੂੰ ਅਸੀਂ ਛੋਲੇ ਭਟੂਰੇ, ਮਤਲਬ ਨਾਸ਼ਤਾ ਕੀਤਾ ਇਹਨਾਂ ਵਾਸਤੇ ਰਹੇ, ਇਹਨਾਂ ਨੇ ਮਤਲਬ ਬਹੁਤ ਐਪਰੀਸ਼ੀਏਟ ਕਰ ਰਹੇ ਆ ਜੀ ਇਹ ਔਰ ਬਹੁਤ ਵਧੀਆ ਕੰਮ ਕਰ ਰਿਹਾ। ਮੈਨੂੰ ਮਾਣ ਹੈ ਕਿ ਜਿਹੜੀ ਡਾਕਟਰ ਯੋਗੀ ਦੀ ਇੱਥੇ ਟੀਮ ਹੈ ਸਾਰੇ, ਚਾਹੇ ਨਰਸਿੰਗ ਸਟਾਫ ਹੋਵੇ, ਦੂਜੇ ਹੋਣ, ਈਵਨ ਸਫਾਈ ਸੇਵਕ। ਤੁਸੀਂ ਦੇਖ ਰਹੇ ਹੋ ਕਿ ਜਿਹੜਾ ਹਸਪਤਾਲ ਹੈ, ਇਹਦੀ ਲੁੱਕ ਵੀ ਕਾਰਪੋਰੇਟ ਵਾਲੀ ਹੈ ਮਾਤਾ ਕੌਸ਼ੱਲਿਆ ਹਸਪਤਾਲ ਦੀ, ਤੇ ਇਹਦੇ ਵਿੱਚ ਸਫਾਈ ਵੀ ਕਾਰਪੋਰੇਟ ਹਸਪਤਾਲਾਂ ਵਰਗੀ ਆ।
ਪੰਜਾਬ ਸਰਕਾਰ ਰੱਖ ਰਹੀ ਹੈ ਹਰ ਨਾਗਰਿਕ ਦਾ ਪੂਰਨ ਖਿਆਲ।